ਤੇ ਜਿਹੜੀ ਝਾੜੂ ਦੀ ਟੀਮ ਆ, ਇੱਕ ਗੱਲ ਯਾਦ ਰੱਖਿਓ ਮਲੇਰਕੋਟਲੇ ਵਾਲਿਓ, ਇਹ ਬੀਜੇਪੀ ਦੀ ਬੀ ਟੀਮ ਆ, ਝਾੜੂ ਦੀ ਟੀਮ ਆ ਜਿਹੜੀ।
ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਥੇ ਰਫ਼ਤਾਰ ਰਾਏ ਸਿਮਰਨਜੀਤ ਮਾਨ ਦੇ ਹੱਕ ਵਿੱਚ ਪ੍ਰਚਾਰ ਕਰਦੇ ਹੋਏ ਉਹਨਾਂ ਨੇ ਬੀਜੇਪੀ ਅਤੇ ਆਮ ਆਦਮੀ ਪਾਰਟੀ ਨੂੰ ਕਾਫੀ ਲਾਹਨਤਾਂ ਪਾਈਆਂ ਹਨ ਅਤੇ ਜਿਹੜੀ ਭਗਵੰਤ ਮਾਨ ਦੀ ਰੋਜ਼ ਦੀ ਆਦਤ ਬਣ ਗਈ ਹੈ ਕਿੱਕਲੀ ਸੁਣਾਉਣ ਦੀ, ਉਸੇ ਦੇ ਜਵਾਬ ਦੇ ਵਿੱਚ ਹੀ ਰਫ਼ਤਾਰ ਰਾਏ ਨੇ ਇੱਕ ਕਿੱਕਲੀ ਸੁਣਾਈ ਹੈ। ਅਜਿਹੀ ਕਿੱਕਲੀ ਤੁਸੀਂ ਕਦੇ ਵੀ ਨਹੀਂ ਸੁਣੀ ਹੋਊਗੀ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਅਗਰ ਤੁਸੀਂ ਸਿਮਰਨਜੀਤ ਮਾਨ ਦੇ ਹੱਕ ਵਿੱਚ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਇਹ ਗੱਲ ਚੇਤੇ ਰੱਖਿਓ, ਇਹ ਉਹੀ ਟੀਮ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਸੀ। ਇਹ ਉਹੀ ਬੀਜੇਪੀ ਦੀ ਬੀ ਟੀਮ ਆ। ਇਹ ਇੱਕ ਹੀ ਆ, ਭਾਜਪਾ ਵਾਲੇ ਤੇ ਝਾੜੂ ਵਾਲੇ ਇੱਕ ਹੀ ਆ। ਅੱਜ ਜੇ ਮੁਸਲਮਾਨ ਭਰਾਵੋ, ਜੇ ਤੁਸੀਂ ਬੀਜੇਪੀ ਨੂੰ, ਝਾੜੂ ਨੂੰ ਵੋਟ ਪਾਓਗੇ, ਮੈਨੂੰ ਇੱਕ ਗੱਲ ਆਪਦੇ ਦਿਲ ਦੇ ਉੱਪਰ ਰੱਖ ਕੇ ਦੱਸ ਦਿਓ, ਉਸ ਅੱਲਾ ਨੂੰ ਕੀ ਜਵਾਬ ਦਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ, ਉਹਨਾਂ ਨੂੰ ਤਖਤਾਂ ਤੇ ਬਿਠਾਇਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ? ਮੈਨੂੰ ਦੱਸ ਦਿਓ ਤੁਸੀਂ। ਤੇ ਦੂਸਰੇ ਪਾਸੇ ਮੇਰੇ ਸਿੱਖ ਵੀਰ ਖੜੇ ਨੇ, ਜੇ ਤੁਸੀਂ ਰਵਾਇਤੀ ਪਾਰਟੀਆਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਣੇ ਹੋ, ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿਓ, ਮੈਨੂੰ ਦੱਸੋ ਤੁਸੀਂ ਪਰਮਾਤਮਾ ਨੂੰ ਕੀ ਜਵਾਬ ਦਵੋਗੇ ਕਿ ਅਸੀਂ ਉਹਨਾਂ ਨੂੰ ਵੋਟ ਪਾਈ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕ ਤੋਪ ਚਾੜੇ? ਮੈਨੂੰ ਜਵਾਬ ਦੇ ਦਿਓ ਤੁਸੀਂ। ਜਰਨੈਲ ਨੂੰ ਵੋਟਾਂ ਪਾ ਕੇ ਜਿਤਾਓ। ਇਹ ਝਾੜੂ ਚੱਪੇ ਵਾਲਿਆਂ ਨੇ ਕੁਛ ਨਹੀਂ ਦੇਣਾ। ਝਾੜੂ ਦੇ ਨਾਲ ਘਰ ਸਾਫ਼ ਹੋ ਸਕਦੇ ਆ, ਪਰ ਨੀਤਾਂ ਸਾਫ਼ ਨਹੀਂ ਹੋ ਸਕਦੀਆਂ। ਨੀਤਾਂ ਇਹਨਾਂ ਦੀਆਂ ਅੱਜ ਵੀ ਗੰਦੀਆਂ ਨੇ। ਸਾਰਾ ਦਿਨ ਕਿੱਕਲੀਆਂ ਸੁਣਾਈ ਜਾਂਦਾ, ਗੱਪ ਮਾਰੀ ਜਾਂਦਾ। ਕਹਿੰਦਾ ਕਿੱਕਲੀ ਕਲੀਰ ਦੀ ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾਲੀ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ।
ਸਤਿ ਸ੍ਰੀ ਅਕਾਲ।
ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ। ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ।
ਵਾਹ ਵਾਹ।